ਮਾਨ ਸਿੰਘ ਜੀ ਮਾਨ ਜੋ ਸ੍ਰੀ ਅੰਮ੍ਰਿਤਸਰ ਦੀ ਸੀਟ ਤੋਂ ਉਮੀਦਵਾਰ ਆ, ਉਹ ਆਪ ਸਿੱਖ ਸੰਗ- ਸਿੱਖ ਸੰਗਤਾਂ ਦੇ ਨਾਲ ਵਿਚਾਰਾਂ ਦੀ ਸਾਂਝ ਪਾਉਣਗੇ।
ਵੀਡੀਓ ਕਰਿਓ, ਫੋਟੋ ਕਰੋ, ਫੋਟੋ ਕਰ ਆ ਵੀਰ ਜੀ ਕਰੋ। ਤੁਸੀਂ ਖਲੋ ਜਾਓ ਮੁੜ ਕੇ ਮੈਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਨਗਰੀ ਤੋਂ ਦਾਸ ਨੂੰ ਜਿਹੜਾ ਮਾਨ ਗੁਰੂ ਕੇ ਸਿੱਖਾਂ ਨੇ ਬਖਸ਼ਿਆ, ਉਹਦੇ ਮੈਂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਉਹਦੇ ਯੋਗ ਬਣਾਉਣਾ ਦਾਸ ਨੂੰ, ਇਹ ਬਹੁਤ ਭਾਰੀ ਜ਼ਿੰਮੇਵਾਰੀ ਆਪ ਜੀਆਂ ਨੇ ਦਾਸ ਦੇ ਉੱਤੇ ਬਖਸ਼ਾਈ ਹੈ।
ਹਲੋ ਵੀਰ ਜੀ।
ਇਹ ਜ਼ਿੰਮੇਵਾਰੀ ਚਾਲੀ ਸਾਲ ਉੱਨੀ ਸੌ ਚੁਰਾਸੀ ਤੋਂ ਬਾਅਦ ਜਦ ਸਾਡਾ ਘੱਲੂਘਾਰਾ ਹੋਇਆ, ਚਾਲੀ ਸਾਲ ਬਾਅਦ ਇੱਥੇ ਦੋ ਹਜ਼ਾਰ ਚੌਵੀ 'ਚ ਚੋਣ ਆਏ ਹੈ, ਸਾਨੂੰ ਗੁਰੂ ਕੇ ਸਿੱਖ ਪਾਰਲੀਮੈਂਟ 'ਚ ਬੋਲਣ ਵਾਸਤੇ ਜੋ ਜਿਸ ਲੋੜ ਵਾਸਤੇ ਦਾਸ ਨੇ ਉਰੇ ਗੁਰੂ ਕੀ ਨਗਰੀ ਦੇ ਜ਼ਿੰਮੇਵਾਰੀ ਸੰਭਾਲਣ ਦਾ ਯਤਨ ਕੀਤਾ ਹੈ, ਉਹ ਚਾਲੀ ਸਾਲ ਦੇ ਵਿੱਚ ਸਾਡਾ ਕਤਲੇਆਮ ਤੇ ਸ਼ਿਕਾਰ ਖੇਡਿਆ ਗਿਆ। ਅੱਜ ਵੀ ਸਾਡੇ ਸਿੰਘ ਬੰਦੀ ਹੈ, ਅੱਜ ਵੀ ਸਾਡੇ ਉੱਤੇ ਕਾਨੂੰਨੇ ਕਾਨੂੰਨ ਐਨ ਐਸ ਏ ਵਰਗੇ ਲਾਗੂ ਹੈ। ਅੱਜ ਵੀ ਮੋਦੀ ਤੇ ਉਹਦੀ ਟੋਲੀ, ਜਿਵੇਂ ਕਾਂਗਰਸ ਰਾਜੀਵ ਗਾਂਧੀ ਨੇ ਸਾਡਾ ਸ਼ਿਕਾਰ ਖੇਡਿਆ ਸੀ, ਉਹ ਕਹਿ ਕੇ ਬਾਹਰਲੇ ਦੇਸ਼ਾਂ 'ਚ ਸਾਡਾ ਸ਼ਿਕਾਰ ਖੇਡ ਰਿਹਾ। ਇਹ ਗੈਰ ਕਾਨੂੰਨਨ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕਰਦੀ ਹੋਈ ਸਰਕਾਰਾਂ, ਜਿਹਨੇ ਖਾਲੜਾ ਸਾਹਿਬ ਵਰਗੇ ਸ਼ਹੀਦ ਕਰਤੇ, ਉਹਨਾਂ ਨੂੰ ਨੱਥ ਪਾਉਣ ਵਾਸਤੇ ਦਾਸ ਨੂੰ ਗੁਰੂ ਮਹਾਰਾਜ ਆਪਣੀ ਨਕਸ਼ ਆਪਣੀ ਨਗਰੀ ਤੋਂ ਇੰਨੀ ਤਾਕਤ ਦੇਣ ਕਿ ਅਸੀਂ ਬੋਲ ਕੇ ਆਪਣੇ ਪੰਥ ਦੀ ਗੱਲ ਕਰ ਸਕੀਏ। ਮਹਾਰਾਜ ਆਪ ਜੀ ਨੇ ਜਿਹੜੀ ਸਿੱਖੀ ਨੂੰ ਵਸਾਇਆ, ਉਹਦੀ ਕਿਸੇ ਨਾ ਕਿਸੇ ਰੂਪ 'ਚ ਤਿਲ ਫੁੱਲ ਉਹਨਾਂ ਦੀ ਸੇਵਾ ਕਰ ਸਕੀਏ, ਇਹੀ ਬੇਨਤੀਆਂ ਕਰਦਾ ਆਗਿਆ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਣਜੀਤ ਸਿੰਘ, ਵਿਦਿਆਰਥੀ ਦਮਦਮੀ ਟਕਸਾਲ, ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ। ਸੋ ਸਾਡੇ ਲਈ ਬੜੇ ਮਾਣ ਵਾਲੀ ਗੱਲ ਆ ਕਿ ਸਰਦਾਰ ਇਮਾਨ ਸਿੰਘ ਮਾਨ, ਜੋ Sromni Akali Dal Amritsar ਦੇ ਸੀਨੀਅਰ ਆਗੂ ਆ ਅਤੇ ਇਸ ਵਾਰ ਲੋਕ ਸਭਾ ਸੀਟ ਦੇ ਅੰਮ੍ਰਿਤਸਰ ਸਾਹਿਬ ਤੋਂ ਉਮੀਦਵਾਰ ਹੈ। ਇਹ ਗੁਰੂਆਂ ਦੀ ਧਰਤੀ ਹੈ। ਇੱਥੇ ਗੁਰੂ ਸਾਹਿਬ ਜੀ ਨੇ ਸ੍ਰੀ ਦਰਬਾਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਆਦਿ ਵਸਾਇਆ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਸੰਪਾਦਨਾ ਵੀ ਇਸੇ ਧਰਤੀ ਦੇ ਉੱਤੇ ਹੋਈ ਏ। ਸੋ ਬੜੀਆਂ ਪਾਰਟੀਆਂ ਆ ਜੋ ਲੰਬੇ ਸਮੇਂ ਤੋਂ ਪੰਥ ਅਤੇ ਪੰਜਾਬ ਨੂੰ ਲੁੱਟ ਰਹੀਆਂ ਆ। ਇੱਕ ਪਾਸੇ ਉਹ ਕਾਂਗਰਸ ਧਿਰ ਆ, ਖੂਨੀ ਪੰਜਾ ਆ, ਕਾਤਲ ਜਮਾਤ ਆ, ਜਿਹਨੇ ਸ੍ਰੀ ਦਰਬਾਰ ਸਾਹਿਬ ਉੱਤੇ ਹਮਲਾ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਟੈਂਕਾਂ, ਤੋਪਾਂ, ਬੰਬਾਂ, ਮਸ਼ੀਨ ਗੰਨਾਂ, ਹਵਾਈ ਜਹਾਜ਼ਾਂ ਦੇ ਨਾਲ ਢਹਿ ਢੇਰੀ ਕੀਤਾ, ਸਿੱਖ ਰੈਫਰੈਂਸ ਲਾਇਬ੍ਰੇਰੀ ਨੂੰ ਲੁੱਟਿਆ, ਤੋਸ਼ਾਖਾਨਾ ਸਾੜਿਆ। ਜਿਸ ਪਾਵਨ ਅੰਮ੍ਰਿਤ ਸਰੋਵਰ ਵਿੱਚ ਇਸ਼ਨਾਨ ਕਰਕੇ ਅਸੀਂ ਤਨ ਮਨ ਦੇ ਰੋਗ ਦੂਰ ਕਰਦੇ ਹਾਂ, ਉਸ ਨੂੰ ਸਿੱਖਾਂ ਦੇ ਖੂਨ ਦੇ ਨਾਲ ਲਾਲ ਕਰ ਦਿੱਤਾ ਗਿਆ। ਪਰਕਰਮਾ ਸਿੱਖਾਂ ਦੀਆਂ ਲਾਸ਼ਾਂ ਦੇ ਨਾਲ ਜਿਹੜੀਆਂ ਆ ਉਹ ਭਰੀਆਂ ਸੀ।
ਫਿਰ ਉਸ ਤੋਂ ਬਾਅਦ ਝੂਠੇ ਪੁਲਿਸ ਮੁਕਾਬਲਿਆਂ ਦਾ ਦੌਰ ਚੱਲਿਆ। ਕਾਂਗਰਸ ਦੇ ਜਾਂ ਭਾਰਤੀ ਹਕੂਮਤ ਦੇ ਇਸ ਦੌਰ ਨੂੰ ਜਿਹੜਾ ਆ ਉਹ ਸਿੱਖ ਕੌਮ ਕਦੇ ਵੀ ਭੁੱਲ ਨਹੀਂ ਸਕਦੀ। ਦੂਜੇ ਪਾਸੇ ਉਹ ਅਖੌਤੀ ਅਕਾਲੀ ਦਲ ਆ, ਬਾਦਲ ਕੇ ਆ, ਜਿਨ੍ਹਾਂ ਨੇ ਪੰਥ ਅਤੇ ਪੰਜਾਬ ਦੇ ਨਾਲ ਜਿਹੜੀਆਂ ਗਦਾਰੀਆਂ ਆ ਉਹ ਉੱਨੀ ਸੌ ਚੁਰਾਸੀ ਦੇ ਵਿੱਚ ਵੀ ਕੀਤੀਆਂ, ਬਾਅਦ ਵਿੱਚ ਵੀ ਇਹ ਸਿੱਖਾਂ ਦੇ ਕਾਤਲਾਂ ਦੇ ਨਾਲ ਇਹਨਾਂ ਦੀ ਯਾਰੀ ਰਹੀ, ਚਾਹੇ ਉਹ ਇਜ਼ਹਾਰ ਆਲਮ ਹੋਵੇ, ਚਾਹੇ ਉਹ ਸੈਣੀ ਹੋਵੇ ਤੇ ਚਾਹੇ ਹੋਰ ਵੀ ਜਿਹੜੇ ਵੱਡੇ ਵੱਡੇ ਜਿਹੜੇ ਬੁੱਚੜ ਆ, ਇਹਨਾਂ ਦੇ ਨਾਲ ਜਾਰੀ ਰਹੀ ਆ। ਤੇ ਬਾਦਲ ਕਿਆਂ ਨੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਜੋ ਕਹਿਰ ਵਪਰਾਇਆ, ਇਹਨਾਂ ਦੇ ਰਾਜ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਹੋਈਆਂ, ਫਿਰ ਬੇਅਦਬੀ ਦੇ ਕਾਤਲਾਂ ਨੂੰ, ਦੋਸ਼ੀਆਂ ਨੂੰ ਜਿਹੜਾ ਆ ਉਹ ਬਚਾਇਆ ਗਿਆ, ਸਿੰਘਾਂ ਨੂੰ ਜਿਹੜਾ ਸ਼ਹੀਦ ਆ ਉਹ ਕੀਤਾ ਗਿਆ। ਸਿਰਸੇ ਵਾਲੇ ਨਾਲ ਯਾਰੀ ਜਿਹੜੀ ਆ ਉਹ ਨਿਭਾਈ ਗਈ। ਬਾਦਲ ਕੇ ਇਹਨਾਂ ਹਾਲਾਤਾਂ ਕਰਕੇ ਹੁਣ ਪੂਰੀ ਤਰ੍ਹਾਂ ਜਿਹੜੇ ਨਿਸਲ ਆ ਹੋ ਚੁੱਕੇ ਆ, ਭਾਵੇਂ ਕਿ ਇਹ ਪੰਥਕ ਬਣਨ ਦੇ ਡਰਾਮੇ ਵੀ ਕਰ ਰਹੇ ਆ, ਪਰ ਖਾਲਸਾ ਪੰਥ ਅਤੇ ਪੰਜਾਬ ਵਾਸੀ ਇਹਨਾਂ ਨੂੰ ਬਖਸ਼ੇਗਾ ਨਹੀਂ। ਇੱਕ ਪਾਸੇ ਹੁਣ ਝਾੜੂ ਪਾਰਟੀ ਆ, ਜਿਹੜੀ ਇੱਕ ਸਿਰ ਫਿਰਿਆਂ ਦੀ ਪਾਰਟੀ ਹੈ, ਜਿਹਨੇ ਸਾਡੇ ਸਿੱਖ ਨੌਜਵਾਨਾਂ ਦੇ ਉੱਤੇ ਐਨ ਐਸ ਏ ਜਿਹੜੀ ਆ ਉਹ ਲਗਾਈ ਆ। ਝੂਠ ਬੋਲ ਕੇ ਇਹ ਪਾਰਟੀ ਪੰਜਾਬ ਦੇ ਵਿੱਚ ਜਿਹੜੀ ਆ ਉਹ ਹੋਂਦ ਵਿੱਚ ਆਈ ਸੀ, ਪਰ ਇਹ ਜਿਹੜੀ ਪਾਰਟੀ ਆ, ਜਿਵੇਂ ਬਾਕੀ ਪਾਰਟੀਆਂ ਦਿੱਲੀ ਤੋਂ ਚੱਲਦੀਆਂ, ਇਹ ਵੀ ਪਾਰਟੀ ਉਸੇ ਤਰ੍ਹਾਂ ਦਿੱਲੀ ਦੇ ਨਾਲ ਜਿਹੜੀ ਆ ਉਹ ਇੱਕਮਿਕ ਆ। ਇਹ ਭਾਜਪਾ ਦਾ ਹੀ ਜਿਹੜਾ ਆ ਝਾੜੂ ਪਾਰਟੀ ਦੂਜਾ ਰੂਪ ਆ। ਤੇ ਦੂਜੀ ਗੱਲ, ਭਾਜਪਾ ਦੀ ਵੀ ਕਾਂਗਰਸ ਦੇ ਨਾਲ ਪੂਰੀ ਪੂਰੀ ਸਾਂਝ ਆ। ਭਾਜਪਾ ਤੇ ਕਾਂਗਰਸ ਉਹ ਵੀ ਇੱਕਮਿਕ ਹੀ ਆ। ਜੋ ਕੁਝ ਕਾਂਗਰਸ ਨੇ ਸਾਡੇ ਉੱਤੇ ਕਹਿਰ ਵਪਰਾਇਆ, ਭਾਜਪਾ ਉਹਦੇ ਵਿੱਚ ਪੂਰੀ ਤਰ੍ਹਾਂ ਭਾਈਵਾਲ ਜਿਹੜੀ ਆ ਉਹ ਰਹੀ। ਤੇ ਅੱਜ ਵੀ ਮੋਦੀ ਹਕੂਮਤ ਦੇ ਵਿੱਚ ਭਾਰਤੀ ਹਕੂਮਤ ਜਿਹੜੇ ਸਾਡੇ ਸਿੱਖ ਨੌਜਵਾਨਾਂ ਦੇ ਜਿਹੜੇ ਕਤਲ ਪੰਜਾਬ ਦੀ ਧਰਤੀ ਦੇ ਉੱਤੇ ਵੀ ਕਰ ਰਹੀ ਏ ਅਤੇ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਵੀ ਕਰ ਰਹੀ ਏ। ਸੋ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਧੰਨਵਾਦ, ਸਿ- ਸਿੱਖ ਕੌਮ ਦੇ ਜੋ ਕੌਮੀ ਜਰਨੈਲ ਆ, ਜਿਨ੍ਹਾਂ ਨੇ ਇਹਨਾਂ ਕਤਲਾਂ ਦੇ ਵਿਰੁੱਧ ਲੋਕ ਸਭਾ ਦੇ ਵਿੱਚ ਵੀ ਜਿਹੜੀ ਆ ਪਾਰਲੀਮੈਂਟ ਦੇ ਵਿੱਚ ਵੀ ਆਵਾਜ਼ ਉਠਾਈ। ਜੋ ਭਾਈ ਹਰਦੀਪ ਸਿੰਘ ਨਿੱਜਰ ਦਾ ਕਤਲ ਹੋਇਆ, ਭਾਈ ਪਰਮਜੀਤ ਸਿੰਘ ਪੰਜਵੜ ਦਾ ਕਤਲ ਹੋਇਆ, ਭਾਈ ਅਵਤਾਰ ਸਿੰਘ ਖੰਡਾ ਦਾ ਭੇਦ ਭਰੇ ਹਾਲਾਤਾਂ ਦੇ ਵਿੱਚ ਜਿਹੜਾ ਕਤਲ ਆ ਉਹ ਕੀਤਾ ਗਿਆ, ਭਾਈ ਸੰਦੀਪ ਸਿੰਘ ਦੀਪ ਸਿੱਧੂ ਨੂੰ ਜਿਹੜਾ ਆ ਉਹ ਕਤਲ ਕੀਤਾ ਗਿਆ। ਇਸ ਤਰ੍ਹਾਂ ਹੋਰ ਵੀ ਬਹੁਤ ਸਾਰੇ ਜਿਹੜੇ ਨੌਜਵਾਨ ਆ ਉਹ ਸਾਡੇ ਖੋਹੇ ਗਏ। ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਆਵਾਜ਼ ਬੁਲੰਦ ਕੀਤੀ। ਅਸੀਂ ਆਸ ਕਰਦੇ ਹਾਂ ਕਿ ਜਿਵੇਂ ਸਰਦਾਰ ਸਿਮਰਨਜੀਤ ਸਿੰਘ ਮਾਨ ਉਹ ਸਿੱਖ ਕੌਮ ਦੇ ਹੱਕਾਂ ਹਕੂਕਾਂ ਦੇ ਲਈ ਲੜਦੇ ਆ ਰਹੇ ਆ, ਪੰਜਾਬ ਦੇ ਲਈ ਲੜਦੇ ਆ ਰਹੇ ਆ, ਉਹਨਾਂ ਦੇ ਸੁਪੁੱਤਰ ਸਰ- ਸਰਦਾਰ ਇਮਾਨ ਸਿੰਘ ਮਾਨ ਵੀ ਪੂਰੀ ਤਨਦੇਹੀ ਦੇ ਨਾਲ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਰਹੇ ਆ ਤੇ ਅਗਾਂਹ ਵੀ ਜਿਹੜੀ ਆ ਉਹ ਨਿਭਾਉਣਗੇ। ਤੇ ਸਿੱਖ ਕੌਮ ਦੇ ਉੱਤੇ ਜੋ ਜ਼ਬਰ ਜ਼ੁਲਮ ਹੋ ਰਿਹਾ ਆ, ਉਹ ਧੱਕੇ ਜਿਹੜੀ ਸ਼ਾਹੀਆਂ ਹੋ ਰਹੀਆਂ ਆ, ਉਹਦੀ ਆਵਾਜ਼ ਨੂੰ ਜਿਹੜਾ ਬੁਲੰਦ ਕਰਨਗੇ ਲੋਕ ਸਭਾ ਦੇ ਵਿੱਚ ਵੀ ਜਾ ਕੇ ਅਤੇ ਅੰਤਰਰਾਸ਼ਟਰੀ ਪੱਧਰ ਤੇ ਵੀ। ਅੱਜ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ, ਜਥਾ ਸਰਬੱਤ ਖਾਲਸਾ ਵਾਰਸ ਪੰਜਾਬ ਦੇ ਅਤੇ ਹੋਰ ਸਿੱਖ ਸੰਗਤਾਂ ਦੇ ਵੱਲੋਂ ਭਾਈ ਸਾਹਿਬ ਨੂੰ ਅੰਮ੍ਰਿਤਸਰ ਤੋਂ ਜਿਹੜਾ ਸਮਰਥਨ ਆ ਉਹ ਦਿੱਤਾ ਗਿਆ। ਅਸੀਂ ਅਰਦਾਸ ਕਰਦੇ ਹਾਂ ਕਿ ਸਤਿਗੁਰੂ ਸਾਹਿਬ ਜੀ ਇਹਨਾਂ ਨੂੰ ਜਿਹੜੀ ਫਤਿਹਯਾਬੀ ਆ ਉਹ ਬਖਸ਼ਣ। ਹਰ ਤਰ੍ਹਾਂ ਦੇ ਨਾਲ ਇਹਨਾਂ ਦੇ ਨਾਲ ਅਸੀਂ ਖੜੇ ਆ। ਸੋ ਹੁਣ ਜਥੇਦਾਰ ਭਾਈ ਦਿਲਬਾਗ ਸਿੰਘ ਜੀ ਸੁਲਤਾਨਵਿੰਡ, ਜੋ ਜਥਾ ਸਰਬੱਤ ਖਾਲਸਾ ਦੇ ਮੁੱਖ ਸੇਵਾਦਾਰ ਆ ਅਤੇ ਸ਼ਹੀਦ ਬਾਬਾ ਪਿਆਰਾ ਸਿੰਘ ਜੀ ਸੁਲਤਾਨਵਿੰਡ ਦੇ ਸਤਿਕਾਰਯੋਗ ਸੁਪੁੱਤਰ ਆ, ਸੋ ਉਹ ਆਪ ਸਿੱਖ ਸੰਗਤਾਂ ਦੇ ਨਾਲ ਵਿਚਾਰਾਂ ਦੀ ਸਾਂਝ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।